ਡੀਏ ਨਾ ਪੇ ਕਮਿਸ਼ਨ ਦਾ ਬਕਾਇਆ ਉਹ ਦਿੱਤਾ ਆਮ ਪਾਰਟੀ ਨੂੰ। ਆਮ ਪਾਰਟੀ ਦੀ ਫੱਟੀ ਪੋਚ ਕੇ ਭੇਜ ਦਾਂਗੇ।
ਠੀਕ ਹੈ।
ਆਮ ਪਾਰਟੀ ਦੀ ਫੱਟੀ ਪੋਚਾਂਗੇ, ਕਾਂਗਰਸ ਨੂੰ ਜਿਤਾਵਾਂਗੇ।
ਤੇ ਝੋਨੇ ਕਰਕੇ ਫਿਰ ਸੁੱਕੀ ਜਾਂਦਾ ਹੋਈ, ਕਿਉਂਕਿ ਕੈਪਟਨ ਭਾਵੇਂ ਜਿੰਨਾ ਮਰਜ਼ੀ ਮਾੜਾ ਸੀਗਾ, ਬਟ ਉਹ ਝੋਨਾ ਕਣਕ ਰੀ ਨਹੀਂ ਮਾੜਾ ਕੀਤਾ।
ਕਿਹੜੀ ਪਾਰਟੀ ਦਾ ਜ਼ੋਰ ਆ?
ਇਹ ਤਾਂ ਆਮ ਪਾਰਟੀ ਦਾ ਹੀ ਹੈ।
ਇਹ ਗੁਰਦੀਪ ਸਿੰਘ ਰੰਧਾਵਾ ਦਾ ਜੀ?
ਹਾਂਜੀ।
ਹਵਾ ਕੀ ਦੀ ਜ਼ਿਆਦਾ?
ਹਵਾ ਹਵਾ ਅੱਜ ਤੇ ਸਵੇਰ ਦੀ ਸੁੱਖੀ ਦੀ ਆ। ਸਵੇਰ ਦੇ ਮੇਰੇ ਖਿਆਲ ਪੰਜਾਂ ਮਿੰਟਾਂ 'ਚ ਰੋਪੇ ਪਾ ਗਿਆ ਉਹ।
ਰੁਝਾਨ ਆ?
ਗੁਰਦੀਪ ਸਿੰਘ ਰੰਧਾਵਾ ਦਾ ਜੀ।
ਗੁਰਦੀਪ ਸਿੰਘ ਰੰਧਾਵਾ। ਹਲਕਾ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਜੋ ਕਿ ਵੀਹ ਨਵੰਬਰ ਨੂੰ ਹੋਣ ਜਾ ਰਹੀ ਹੈ, ਵੱਖ-ਵੱਖ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀਹ ਤਰੀਕ ਨੂੰ ਹਲਕਾ ਡੇਰਾ ਬਾਬਾ ਨਾਨਕ ਲਈ ਵੋਟਾਂ ਪੈ ਰਹੀਆਂ ਨੇ, ਲੋਕਾਂ ਦਾ ਰੁਝਾਨ ਕਿਸ ਤਰਫ ਆ, ਲੋਕ ਕੀ ਪਸੰਦ ਕਰਦੇ ਨੇ, ਕੀ ਨਹੀਂ ਪਸੰਦ ਕਰਦੇ, ਕਿਸ ਨੂੰ ਉਹ ਐਮਐਲਏ ਵੇਖਣਾ ਚਾਹੁੰਦੇ ਨੇ, ਕਿਸ ਨੂੰ ਨਹੀਂ ਵੇਖਣਾ ਚਾਹੁੰਦੇ, ਕਿਹੜੀ ਪਾਰਟੀ ਨੇ ਕੰਮ ਕੀਤਾ, ਕਿਹੜੀ ਕਾ- ਪਾਰਟੀ ਨੇ ਕੰਮ ਨਹੀਂ ਕੀਤਾ, ਕੀ ਨੇ ਉਹਨਾਂ ਦੇ ਮੁੱਦੇ, ਅਹ ਰਾਏ ਜਾਣਨ ਦੀ ਕੋ- ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਅਵਤਾਰ ਸਿੰਘ ਜੀ।
ਅਹ ਅਵਤਾਰ ਸਿੰਘ ਜੀ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਡੇਰਾ ਬਾਬਾ ਨਾਨਕ ਦਾ?
ਬਹੁਤ ਵਧੀਆ ਜੀ।
ਇਹ ਕਿਹੜੀ ਪਾਰਟੀ ਦਾ ਜ਼ੋਰ ਆ?
ਇਹ ਤਾਂ ਆਮ ਪਾਰਟੀ ਦਾ ਹੀ ਹੈ।
ਅਹ ਗੁਰਦੀਪ ਸਿੰਘ ਰੰਧਾਵਾ ਦਾ ਜੀ?
ਹਾਂਜੀ।
ਤੁਹਾਡਾ ਮਨ ਕੀ ਆਂਦਾ, ਤੁਸੀਂ ਕਿੱਧਰ ਪਾਉਣੀ ਆ?
ਮੇਰਾ ਸੁੱਖੀ ਰੰਧਾਵੇ ਨੂੰ।
ਸੁੱਖੀ ਰੰਧਾਵਾ। ਇਹ ਵੀਹ ਤਰੀਕ ਨੂੰ ਕਿਹੜਾ ਐਮਐਲਏ ਬਣਨਾ ਚਾਹੀਦਾ ਵਾ ਜਿਹੜਾ ਤੁਹਾਡਾ ਅਹ, ਸੁਣਵਾਈ ਕਰ ਸਕੇ, ਪਿੰਡ ਦਾ ਵਿਕਾਸ ਕਰ ਸਕੇ, ਪਿੰਡ ਦੇ ਕੰਮ ਕਰ ਸਕੇ?
ਪੁੱਤ, ਤੈਨੂੰ ਮੈਂ ਗੱਲ ਦੱਸਦਾ ਇੱਕੋ ਹੀ, ਜਦੋਂ ਪੈ ਜਾਂਦੀ ਆ ਨਾ ਬਿਪਤਾ, ਉਦੋਂ ਕੋਈ ਨਹੀਂ ਜੇ ਸੁਣਦਾ। ਜਦੋਂ ਬੰਦਾ ਫਸ ਜਾਂਦਾ ਨਾ, ਉਦੋਂ ਕੋਈ ਮੰਤਰੀ ਨਹੀਂ ਜੇ ਸੁਣਦਾ, ਕੋਈ ਸੁਆਣੀ ਨਹੀਂ ਕਰਦਾ। ਉਹ ਫਿਰ ਪੈਸੇ ਦੇ ਕੇ ਖਲਾਸੀ ਕਰਾਉਣੀ ਪੈਂਦੀ ਆ। ਜਦੋਂ ਤਗੜਾ ਬੰਦਾ ਐਮਐਲਏ, ਕੋਈ ਤਗੜੇ ਬੰਦੇ ਦੀ ਗੱਲ ਕਰਦਾ, ਮਾੜੇ ਬੰਦੇ ਦੀ ਗੱਲ ਕੋਈ ਨਹੀਂ ਕਰਦਾ।
ਹਾਂ ਜੀ, ਬਿਲਕੁਲ ਤੁਹਾਡੀ ਸਹੀ ਗੱਲ ਆ। ਇਹ ਜਦੋਂ ਤੇ ਵੋਟਾਂ ਹੁੰਦੀਆਂ ਉਦੋਂ ਸਾਰੇ ਆਉਂਦੇ ਆ।
ਸਾਰੇ ਮੁੜ ਕੇ ਕੋਈ ਪੁੱਛਦਾ ਨਹੀਂ।
ਕਿਹੜੀ ਪਾਰਟੀ ਦਾ ਰੁਝਾਨ ਆ?
ਅੱਛਾ, ਰੁਝਾਨ ਪਾਰਟੀ ਬਾਰੇ ਪੁੱਛ ਰਹੇ ਜੀ?
ਹਾਂਜੀ।
ਠੀਕ ਹੈ ਜੀ, ਮੇਰੇ ਹਿਸਾਬ ਨਾਲ ਤੇ ਇਸ ਵੇਲੇ ਜੀ ਕਾਂਗਰਸ ਹੀ ਅੱਗੇ ਜਾ ਰਹੀ ਹੈ।
ਇਹ ਗੁਰਦੀਪ ਰੰਧਾਵਾ ਆਮ ਆਦਮੀ ਵੱਲੋਂ ਆ, ਰਵੀ ਕਰਨ ਬੀਜੇਪੀ ਵੱਲੋਂ।
ਜੀ, ਉਹ ਗੁਰਦੀਪ ਰੰਧਾਵੇ ਦਾ ਤੇ ਇਹਦਾ ਹੀ ਆ, ਕਾਂਗਰਸ ਦਾ ਟੱਕਰ ਹੈਗੀ ਆ ਰਵੀ ਕਰਨ ਤੇ।
ਹ- ਹਵਾ ਕੀ ਦੀ ਜ਼ਿਆਦਾ?
ਹਵਾ ਹਵਾ ਅੱਜ ਤੇ ਸਵੇਰ ਦੀ ਸੁੱਖੀ ਦੀ ਆ। ਸਵੇਰ ਦੇ ਮੇਰੇ ਖਿਆਲ ਪੰਜਾਂ ਮਿੰਟਾਂ 'ਚ ਰੋਪੇ ਪਾ ਗਿਆ ਉਹ।
ਸੁੱਖੀ ਰੰਧਾਵੇ ਦਾ।
ਇਹ ਆਮ ਆਦਮੀ ਖਲੋਤੀ, ਰਵੀ ਕਰਨ ਵੀ ਆ।
ਨਹੀਂ ਖਲੋਤੇ, ਪਰ ਭਾਜੀ ਝੋਨੇ ਦਾ ਵੇਖੋ ਕੀ ਹਾਲ ਆ।
ਹੂੰ
ਇੱਕ ਝੋਨਾ, ਇੱਕ ਬੇਅਦਬੀ ਆ, ਤੇ ਮੇਨ ਤੇ ਜੱਟਾਂ ਨੂੰ ਤੇ ਝੋਨੇ ਨੇ, ਤੇ ਝੋਨੇ ਕਰਕੇ ਫਿਰ ਸੁੱਕੀ ਜਾਂਦਾ ਹੋਈ, ਕਿਉਂਕਿ ਕੈਪਟਨ ਭਾਵੇਂ ਜਿੰਨਾ ਮਰਜ਼ੀ ਮਾੜਾ ਸੀਗਾ, ਬਟ ਉਹ ਝੋਨਾ ਕਣਕ ਰੀ ਨਹੀਂ ਮਾੜਾ ਕੀਤਾ। ਮੇਨ ਕਾਰਨ ਇਹ ਆ।
ਫਿਰ ਇਹ ਡੇਰਾ ਬਾਬਾ ਨਾਨਕ ਚ ਫਿਰ ਕਿਹੜਾ ਬਾਜੀ ਮਾਰੂਗਾ?
ਉਮੀਦ ਤੇ ਸੁੱਖੀ ਤੇ ਅੱਗੇ ਵੇਖੋ।
ਦੀਪ ਸਿੰਘ ਰੰਧਾਵੇ ਦਾ ਜੀ।
ਗੁਰਦੀਪ ਸਿੰਘ ਰੰਧਾਵੇ ਦਾ।
ਹਾਂਜੀ।
ਤੇ ਕਾਂਗਰਸ ਕਿਸ ਤਰ੍ਹਾਂ?
ਉਹਦਾ ਵੀ ਆ ਆ, ਪਰ ਜ਼ਿਆਦਾ ਗੁਰਦੀਪ ਸਿੰਘ ਰੰਧਾਵਾ ਜੀ।
ਕਿਹੜੀ ਪਾਰਟੀ ਦਾ?
ਹਾਂਜੀ, ਕਾਂਗਰਸ ਦਾ।
ਕਿਹੜੀ ਪਾਰਟੀ
ਕਾਂਗਰਸ ਦਾ ਜ਼ਿਆਦਾ ਮਾਹੌਲ।
ਇਹ ਸਰ- ਇਹ
ਇੱਧਰ ਆਪਣੇ ਹਲਕੇ 'ਚ ਕਾਂਗਰਸ ਦਾ ਜ਼ਿਆਦਾ।
ਕਾਂਗਰਸ।
ਹਾਂਜੀ ਹਾਂਜੀ।
ਲੋਕਾਂ ਦਾ ਤੁਹਾਨੂੰ ਪਤਾ, ਕਿਸੇ ਦਾ ਕੋਈ ਨਹੀਂ ਭਰੋਸਾ, ਕੋਈ ਨਹੀਂ ਹੈ ਕਿਸੇ ਦਾ, ਕੋਈ ਪਤਾ ਨਹੀਂ ਕਿੱਧਰ ਨੂੰ ਕਿਸੇ ਨੇ ਵੋਟ ਪਾਉਣੀ ਹੈ।
ਬਾਊ ਜੀ ਕਿੱਧਰ ਪਾਉਣਗੇ?
ਜਿੱਧਰ ਕੋਈ ਕਹੂ ਉਧਰ ਪਾ ਦਾਂਗੇ ਜੀ।
ਨਹੀਂ, ਕਹਿਣ ਨੂੰ ਤੇ ਸਾਰੇ ਕਹੀ, ਜਿਹੜੇ ਤੁਹਾਡੇ ਕੋਲ ਪਾਰਟੀਆਂ ਵਾਲੇ ਆਉਂਦੇ ਨੇ ਕਹਿੰਦੇ ਹੋਣੇ ਆ।
ਸਾਡੇ ਤੇ ਇੱਥੇ ਕਾਂਗਰਸ ਦਾ ਹੀ ਜ਼ੋਰ ਆ।
ਬਾਕੀਆਂ ਦਾ ਤਾਂ ਕੋਈ ਪਤਾ ਨਹੀਂ ਜੀ।
ਕਿਹਦਾ ਮਾਹੌਲ ਆ?
ਮਾਹੌਲ ਵੇਖੋ ਜੀ, ਕਾਂਗਰਸ ਦਾ ਜ਼ਿਆਦਾ ਚੱਲਣ ਡਿਆ। ਦੂਜੀਆਂ ਤੇ ਪਾਰਟੀਆਂ ਹੁਣ ਗਾਲਾਂ ਹੀ ਕੱਢਣ ਡਈਆਂ ਨੇ, ਹੋਰ ਇੱਥੇ ਕਰਨਾ ਉਹਨਾਂ ਹੁਣ। ਹਾਂਜੀ, ਕਿਉਂਕਿ ਪਾਰਟੀਆਂ ਤੁਹਾਨੂੰ ਪਤਾ ਵੀ ਤਿੰਨ ਟੱਕਰਾਂ, ਤਿੰਨਾਂ ਦੀ ਟੱਕਰ ਭਾਰੀ ਹੈ ਹੁਣ।
ਜ਼ਿਆਦਾ ਕਿਹਦਾ ਵਾ?
ਜ਼ਿਆਦਾ ਕਾਂਗਰਸ ਦਾ ਹੀ ਹੈ।
ਵੋਟਾਂ 'ਚ ਹੈ?
ਕਾਂਗਰਸ ਹੀ ਆ, ਕਾਂਗਰਸ ਭਾਜੀ।
ਤੁਹਾਡਾ ਕਿਹੜਾ ਪਿੰਡ ਆ?
ਅਸੀਂ ਨਿੱਕਸਰਾਂ ਤੋਂ ਆਏ ਹਾਂ।
ਨਿੱਕੋ ਸਰਾ ਕਿਹਦਾ ਜ਼ੋਰ ਆ?
ਹਾਂਜੀ, ਇਹੀ ਕਾਂਗਰਸੀ।
ਮਾਹੌਲ ਆ ਵੋਟਾਂ ਦਾ?
ਮਾਹੌਲ ਇਸ ਤਰ੍ਹਾਂ ਹੈ ਜੀ, ਨਾ ਤੇ ਅਸੀਂ ਕਿਸੇ ਪਾਰਟੀ ਨਾਲ ਅਟੈਚਡ ਆ, ਅਸੀਂ ਸੱਜਣਾ ਮਿੱਤਰਾਂ ਦੇ ਨਾਲ ਆ।
ਠੀਕ।
ਜਿਹੜਾ ਸਾਡਾ ਸੱਜਣ ਮਿੱਤਰ ਆ, ਜਿਹੜਾ ਸਾਨੂੰ ਡੀਲ ਕਰਦਾ, ਅਸੀਂ ਉਹਦੇ ਨਾਲ ਆ।
ਕਿਹੜੀ ਪਾਰਟੀ ਡੀਲ ਕਰਦੀ?
ਪਿਛਲੀ ਇਲੈਕਸ਼ਨ ਵੀ ਗੁਰਦੀਪ ਸਿੰਘ ਰੰਧਾਵਾ, ਉਹਦਾ ਭਰਾ ਸਾਡਾ ਕਲਾਸ ਫੈਲੋ, ਉਹਦੀ ਭੈਣ ਸਾਡਾ ਅਹ, ਭਰਜਾਈ ਨੌਕਰੀ ਕਰਦੀ ਹੈ। ਇਹਦੇ ਡਾ- ਡੈਡੀ ਨਾਲ ਸਾਡਾ ਰਿਲੇਸ਼ਨ ਸੀ, ਇਹਦੇ ਦਾਦੇ ਨਾਲ ਸੀ।
ਅਮਰ ਸਿੰਘ ਜੀ।
ਅਮਰ ਸਿੰਘ, ਤਲਵੰਡੀ ਰਾਮਾ ਤੋਂ ਕਿਹਦਾ ਮਾਹੌਲ ਹੈ?
ਤਲਵੰਡੀ ਰਾਮਾ ਦਾ ਬਰਾਬਰ ਜਿਹਾ ਹੀ ਹੈ। ਆਮ ਪਾਰਟੀ ਦਾ ਵੀ ਜ਼ੋਰ ਹੈ ਤੇ ਕਾਂਗਰਸ ਦਾ ਵੀ ਜ਼ੋਰ ਹੈ।
ਤੇ ਬੀਜੇਪੀ?
ਬੀਜੇਪੀ ਨਹੀਂ, ਬੀਜੇਪੀ ਨਹੀਂ ਹੈਗੇ। ਬੀਜੇਪੀ ਸ਼ਹਿਰਾਂ ਦੇ ਵਿੱਚ ਹੀ ਆ, ਪਿੰਡਾਂ ਦੇ ਵਿੱਚ ਨਹੀਂ ਹੈਗੀ।
ਤੇ ਕਿਸ ਤਰ੍ਹਾਂ ਦਾ ਲੱਗਣ ਡਿਆ ਰੁਝਾਨ ਵੀ ਕਿਹੜੀ ਪਾਰਟੀ ਜਿਹੜੀ ਇੱਥੋਂ ਬਾਜੀ ਮਾਰੇਗੀ?
ਇਹ ਤੇ ਹੁਣ ਵੀ ਵੀਹ ਤਰੀਕ ਤੋਂ ਪਤਾ ਲੱਗੂਗਾ ਬਾਅਦ 'ਚ ਹੀ। ਦੋਵਾਂ ਵਾਲੇ ਹਵਾ ਜ਼ੋਰ ਬਹੁਤਾ ਵਾ।
ਕੋਈ ਆਮ ਪਾਰਟੀ ਨੂੰ ਕੋਰੀ ਨਾ ਹੀ।
ਅੱਛਾ।
ਆਮ ਪਾਰਟੀ ਨੇ ਮੁਲਾਜ਼ਮਾਂ ਨੂੰ ਬੜਾ ਰਗੜਿਆ, ਨਾ ਡੀਏ ਨਾ ਪੇ ਕਮਿਸ਼ਨ ਦਾ ਬਕਾਇਆ ਦਿੱਤਾ ਆਮ ਪਾਰਟੀ ਨੂੰ।
ਠੀਕ।
ਆਮ ਪਾਰਟੀ ਦੀ ਫੱਟੀ ਪੋਚ ਕੇ ਭੇਜ ਦਾਂਗੇ।
ਠੀਕ ਹੈ।
ਆਮ ਪਾਰਟੀ ਦੀ ਫੱਟੀ ਪੋਚਾਂਗੇ, ਕਾਂਗਰਸ ਨੂੰ ਜਿਤਾਵਾਂਗੇ।
ਤੇ ਠੀਕ ਹੈ। ਹਾਂਜੀ, ਕੀ ਮਾਹੌਲ ਹੈ?
ਕਾਂਗਰਸ।
ਕੌਣ?
ਕਾਂਗਰਸ ਰੰਧਾਵਾ ਸਾਹਿਬ ਦੀ ਘਰ ਦੀ ਜਿੱਤੇਗੀ।
ਕਾਂਗਰਸ। ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਦੀ ਘਰ ਦੀ ਜਿੱਤੇਗੀ।
ਹਾਂ, ਮੁਲਾਜ਼ਮਾਂ ਨੇ ਇਹਨਾਂ ਮੁਲਾਜ਼ਮਾਂ ਨੇ ਧਰੋਹ ਕੀਤਾ, ਝੂਠੇ ਵਾਅਦੇ ਕੀਤੇ ਨੇ। ਮੁਲਾਜ਼ਮਾਂ ਨੇ ਸਬਕ ਸਿਖਾ ਦੇਣਾ ਇਹਨਾਂ ਨੂੰ। ਇਹ ਝੂਠੇ ਵਾਅਦੇ ਕਰਕੇ ਨਹੀਂ ਆ ਸਕਦੇ ਅੱਗੇ। ਆਪ ਅਨਪੜ੍ਹ ਬੰਦੇ, ਦਸ ਦਸ ਜਮਾਤਾਂ ਪੜ੍ਹੇ, ਢਾਈ ਢਾਈ ਲੱਖ ਰੁਪਈਆ ਤਨਖਾਹ, ਤੇ ਮੁਲਾਜ਼ਮਾਂ ਨੂੰ ਕੀ ਦੇਣ ਡਏ ਨੇ? ਠੇਕੇ ਤੇ ਭਰਤੀ ਕਰਨ ਡਿਆ। ਭਗਵੰਤ ਮਾਨ ਆਏ ਸਾਡੇ ਸਾਹਮਣੇ, ਝੂਠਾ ਭਗਵੰਤ ਮਾਨ।
ਨੋ ਵਾਅਦਾ ਕਰਕੇ ਨੌਕਰੀ ਕਿਸੇ ਨੂੰ ਨਹੀਂ ਦਿੱਤੀ।
ਭਾਜੀ ਨੌਕਰੀ ਦਾ ਵਾਅਦਾ ਕੀਤਾ ਆ, ਠੇਕੇ ਤੇ ਭਰਤੀ ਕਿਸੇ ਨੂੰ ਪੰਜੀ ਹਜ਼ਾਰ, ਕਿਸੇ ਨੂੰ ਤੇ ਜਿੰਨਾ ਡਿਗਰੀਆਂ ਕਰਾਈਆਂ ਉਹਨਾਂ ਨੂੰ ਪੁੱਛੋ ਡਿਗਰੀਆਂ ਕਿੱਦਾਂ ਹੁੰਦੀਆਂ ਬੱਚਿਆਂ ਦੀਆਂ।
ਨਸ਼ਾ ਬੰਦ ਕਰੂੰਗਾ ਜੋ ਕਿਹਾ, ਨਸ਼ਾ ਬੰਦ ਨਹੀਂ ਹੋਇਆ ਅਜੇ ਤੱਕ।
ਉਹ ਤੇ ਉਹ ਤੇ ਆਖਣ ਡਏ ਮੈਂ ਸਤਵੰਜਾ ਹਜ਼ਾਰ ਨੌਕਰੀ ਦੇਤੀ ਆ।
ਸਤਵੰਜਾ ਹਜ਼ਾਰ ਸਾਡੇ ਪਿੰਡ 'ਚ ਪੁੱਛ ਲੈ ਫਿਰ ਕੇ, ਜੇ ਇੱਕ ਹੀ ਬੰਦਾ ਭਰਤੀ ਮਿਲ ਜਾਵੇ ਤਾਂ।
ਕਿਹੜਾ ਪਿੰਡ ਆਪਣਾ?
ਤਲਵੰਡੀ ਰਾਮਾ
ਤਲਵੰਡੀ ਰਾਮਾ, ਤਲਵੰਡੀ
ਹੈਂ?
ਇੱਕ ਹੀ ਬੰਦਾ ਨਹੀਂ ਭਰਤੀ ਹੈਗਾ ਤਲਵੰਡੀ ਰਾਮਾ।
ਰਾਮਾ।
ਉਹ ਆਂਦੇ ਨੇ ਸਤਵੰਜਾ ਹਜ਼ਾਰ ਦੇ ਦਿੱਤੇ ਆ।
ਉਹ ਘਰ 'ਚ ਹੀ ਦਿੱਤੇ ਹੋਣੇ ਆ ਜਾਂ ਜੇ ਦਿੱਤੀਆਂ ਹੋਣੀਆਂ ਨੇ ਉੱਥੇ ਹਰਿਆਣੇ 'ਚ ਆਪਣੇ ਸਹੁਰਿਆਂ ਨੂੰ ਦਿੱਤੀਆਂ ਹੋਣੀਆਂ, ਇੱਥੇ ਨਹੀਂ ਦਿੱਤੀਆਂ। ਹਰਿਆਣੇ 'ਚ ਸਹੁਰਿਆਂ ਨੂੰ ਦਿੱਤੀਆਂ ਹੋਣੀਆਂ, ਉੱਥੋਂ ਭਰਤੀ ਕਰਦਾ ਹੋਣਾ ਉਹਨੂੰ।
ਅੱਛਾ,
ਆ ਸਾਡੇ ਪਿੰਡ 'ਚ ਇੱਕ ਵੀ ਦੱਸ ਦੇ, ਐਡਾ ਵੱਡਾ ਪਿੰਡ ਹੈ ਰਾਮਾ ਤਲਵੰਡੀ।
ਫਿਰ ਇੱਥੇ ਜ਼ੋਰ ਕਿਹਦਾ?
ਇੱਥੇ ਕਾਂਗਰਸ ਦਾ ਜ਼ੋਰ।
ਠੀਕ।
ਆਣ ਕੇ ਵੇਖ ਲਈ, ਜਿੱਦਣ ਵੋਟਾਂ ਪੈਣਗੀਆਂ, ਜਿੱਦਣ ਗਿਣਤੀ ਹੋਏਗੀ, ਕਾਂਗਰਸ ਜਿੱਤੇਗੀ।
ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜੀ ਵੀਹ ਤਰੀਕ ਨੂੰ ਪੈਣੀਆਂ ਵਾ ਹਲਕਾ ਡੇਰਾ ਬਾਬਾ।
ਮਾਹੌਲ ਚੰਗਾ ਜੀ, ਬਹੁਤ ਵਧੀਆ। ਇਹਨਾਂ ਨੂੰ ਪਾਉਣੀਆਂ ਵੋਟਾਂ ਆਮ ਆਦਮੀ ਨੂੰ।
ਇਹ ਤੇ ਕਾਂਗਰਸ ਵੀ ਖੜੀ ਆ, ਬੀਜੇਪੀ ਵੀ ਖੜੀ ਆ।
ਹਾਂ, ਨਹੀਂ, ਅ- ਆਪਣਾ ਵੋਟਾਂ ਇਹਨਾਂ ਨੂੰ ਪਾਉਣੀਆਂ।
ਕੀ ਕਾਰਨ?
ਵੈਸੇ ਹੀ ਇਹਨਾਂ ਨੂੰ ਪਾਉਣੀ ਆ, ਅੱਗੇ ਬੜੀ ਵਾਰ ਇਹਨਾਂ ਨੂੰ ਪਾ ਕੇ ਦੇਖਿਆ।
ਹੂੰ ਕਿਹੜਾ ਪਿੰਡ ਆਪਣਾ?
ਇਹ ਤਲਵੰਡੀ ਰਾਮਾ।
ਅੱਜ ਜਿਮਨੀ ਚੋਣ ਆ ਵੀਹ ਤਰੀਕ ਨੂੰ।
ਹਾਂਜੀ।
ਅਹ ਕਿਹਦਾ ਰੁਝਾਨ ਆ?
ਇੱਥੇ ਤੇ ਜ਼ਿਆਦਾ ਰੰਧਾਵਾ ਸਾਹਿਬ ਦਾ ਹੀ ਨੇ।
ਕੀ ਕੰਮ ਅਹ ਜ਼ਿਆਦਾ ਉਹਨਾਂ ਕੰਮ ਕੀਤੇ ਆ?
ਉਹਨਾਂ ਕੰਮ ਵੀ ਜ਼ਿਆਦਾ ਕੀਤੇ ਨੇ, ਸਰਕਾਰ ਵੀ ਵਧੀਆ ਹੰਡਾਈ ਆ, ਪਰਿਵਾਰ ਵਧੀਆ ਨੇ, ਅੱਗੋਂ ਉਹਨਾਂ ਦੀ ਮਿਸਿਜ ਵੀ ਉਹ ਵੀ ਪੜ੍ਹੇ ਲਿਖੇ ਬਹੁਤ ਵਧੀਆ ਨੇ, ਇਹ ਕਰਕੇ ਮੇਰੇ ਖਿਆਲ ਨਹੀਂ, ਉਹ ਤਾਂ ਵਾਹਵਾ ਹੀ ਪਿੱਛੇ ਹੈ ਜੀ, ਉਹ ਵਾਹਵਾ ਹੀ ਪਿੱਛੇ ਆ।
ਤੇ ਆਮ ਆਦਮੀ ਪਾਰਟੀ ਕਿਦਾਂ?
ਪਿੰਡਾਂ 'ਚ ਆਮ ਜਾਂਦੇ ਆਉਂਦੇ ਰਹਿੰਦੇ ਆ ਜੀ, ਵਾਹਵਾ ਹੀ ਪਿੱਛੇ ਚੱਲ ਰਹੇ ਆ।
ਤੇ ਬੀਜੇਪੀ?
ਬੀਜੇਪੀ ਮੇਰਾ ਖਿਆਲ ਤੀਜੇ ਨੰਬਰ ਤੇ ਹੋਊਗੀ।
ਕਿਹਦੀ ਹਵਾ ਕਿਹਦੀ ਆ?
ਇੱਧਰ ਤੇ ਸੁਖਜਿੰਦਰ ਸਿੰਘ ਰੰਧਾਵੇ ਦੇ ਹਰ ਵਾਰ ਸੀਟ ਕੱਢਦਾ ਡੇਰਾ ਬਾਬਾ ਨਾਨਕ ਤੋਂ। ਹਾਂਜੀ।
ਤੇ ਇਸ ਵਾਰ?
ਇਸ ਵਾਰ ਵੇਖੋ, ਸ਼ਾਇਦ ਕੋਸ਼ਿਸ਼ ਹੀ ਉਹਦੀ ਫਿਰ ਉਹੀ ਜਿੱਤੇ ਸ਼ਾਇਦ।
ਕੌਣ?
ਰੰਧਾਵੇ ਦੀ ਘਰ ਸੁਖਜਿੰਦਰ ਕੌਰ।
ਵੋਟਾਂ ਦਾ ਕੀ ਮਾਹੌਲ ਆ?
ਇੱਥੇ ਇਸ ਇਸ ਇਲਾਕੇ ਦਾ
ਆਹ, ਹਲਕੇ ਡੇਰੇ ਦਾ।
ਟੱਕਰ ਦੇ ਬਰਾਬਰ ਹੀ ਆ।
ਕਿਹਦੀ ਕਿਹਦੀ?
ਇਹ ਸੁੱਖੀ ਦੀ ਆ, ਰੰਧਾਵੇ ਦੀ, ਦੂਸਰੀ ਕਾਲੋਂ ਦੀ।
ਅੱਛਾ।
ਹਾਂ, ਬਰਾਬਰ ਕੰਮ ਚੱਲੇਗਾ।
ਤੇ ਅ, ਲੋਕਾਂ ਦਾ ਰੁਝਾਨ ਕੀ ਆਂਦਾ?
ਲੋਕਾਂ ਦਾ ਰੁਝਾਨ ਮਿਕਸ ਹੀ ਆ, ਮਿਕਸ ਜਿਹਾ ਹੀ ਆ।
ਜਿੱਤ ਕਿਹਦੀ ਹੋਊਗੀ?
ਜਿੱਤ ਮੈਨੂੰ ਤਾਂ ਲੱਗਦਾ ਰੰਧਾਵੇ ਦੀ ਹੋ ਜੀ।
ਕਿਹੜੇ ਰੰਧਾਵੇ ਦੀ? ਦੋਵੇਂ?
ਰੰਧਾਵਾ, ਸੰਤੋਖ ਸਿੰਘ ਰੰਧਾਵਾ।
ਯਾਨੀ ਕਿ ਉਹਨਾਂ ਦੀ ਨਹੁੰ ਖੜੀ ਆ ਨਾ?
ਹਾਂਜੀ ਹਾਂਜੀ।
ਜਤਿੰਦਰ ਕੌਰ ਦਾ।
ਜਤਿੰਦਰ ਕੌਰ ਦਾ।
ਕਿਹੜਾ ਪਿੰਡ ਤੁਹਾਡਾ?
ਮਾਲੇ ਵਾਲਾ।
ਮਾਲੇਵਾਲ। ਤੁਹਾਡੇ ਪਿੰਡੋਂ ਕਿਹਦਾ ਜ਼ੋਰ ਆ?
ਮਾਲੇ ਉਹਦਾ ਹੀ ਰੰਧਾਵੇ ਦਾ, ਜਤਿੰਦਰ ਕੌਰ ਦਾ।
ਹੈ?
ਜਤਿੰਦਰ ਕੌਰ ਦਾ ਪੂਰਾ ਜ਼ੋਰ ਫੁੱਲ।
ਰਾਜੀ, ਵੋਟਾਂ 'ਚ ਕਿਹਦਾ ਜ਼ੋਰ ਆ?
ਆਮ ਪਾਰਟੀ ਦਾ।
ਆ- ਆਮ ਪਾਰਟੀ ਦਾ।
ਡੱਕੇ ਚੜ ਚੜ ਡੱਕੇ ਚੜ ਚੜ।
ਹੈ? ਕਿਹੜਾ ਪਿੰਡ ਜੇ?
ਤਲਵੰਡੀ ਦਾ ਮਾਹੌਲ।
ਅੱਛਾ, ਚਲੋ।
ਇਸੇ ਲੋਕੀ ਲੋਕ ਇਸੇ ਪਿੱਠੂ ਜ਼ਿਆਦਾ ਸੀ।
ਅੱਛਾ।
ਉਹਨਾਂ ਲੋਕਾਂ ਨੂੰ ਵਾਰ ਦਿੱਤਾ ਫੜ ਕੇ।
ਠੀਕ ਹੈ। ਕੀ ਨਾਂ ਜੀ ਤੁਹਾਡਾ?
ਸਾਹਿਬ ਸਿੰਘ ਸਰਕਾਰੀ ਹੈ।
ਹੈ?
ਸਾਬੀ ਸਰਕਾਰੀ ਹੈ।
ਸਾਬੀ ਸਰਕਾਰੀ ਆ ਜੀ। ਮਾਹੌਲ ਕਿਸ ਤਰ੍ਹਾਂ ਦਾ ਵਾ ਡੇਰਾ ਬਾਬਾ ਨਾਨਕ ਚੋਂ?
ਨਿੰਜਾ ਇਕਵੰਜਾ ਦਾ ਫਰਕ ਆ।
ਕਿਹਦਾ ਨਿੰਜਾ? ਨਿੰਜਾ ਕੌਣ ਤੇ ਇਕਵੰਜਾ ਕੌਣ?
ਦੋਵੇਂ ਬਰਾਬਰ ਹੀ ਆ ਹੁਣ ਅਕਾਲੀ ਦਲ।
ਨਹੀਂ, ਉਹਦੇ ਪੰਜਾਹ ਪੰਜਾਹ ਹੋ ਗਏ।
ਹਾਂ, ਉਹਦਾ ਇੱਕ ਪਰਸੈਂਟ ਸੁਖਜਿੰਦਰ ਰੰਧਾਵੇ ਦੀ।
ਇਕਵੰਜਾ ਸੁਖਜਿੰਦਰ ਤੇ ਪੰਜਾਹ
ਹਾਂ ਨਿੰਜਾ ਏ ਗੁਰਦੀਪ।
ਅੱਛਾ, ਨ-
ਤੇ ਇੱਕ ਪਰਸੈਂਟ ਦਾ ਹੀ ਫਰਕ ਆ।
ਸਾਡੇ ਤਾਂ ਕਾਂਗਰਸ ਜਿੱਤੀ ਜੀ।
ਇਹ ਇੱਥੋਂ ਤਲਵੰਡੀ ਦਾ?
ਤਲਵੰਡੀ ਦਾ ਮਾਲ।
ਕੀ- ਕੀ- ਕਿਹਦਾ ਜ਼ੋਰ ਆ ਡੇਰੇ?
ਡੇਰੇ ਕਾਂਗਰਸ ਦਾ ਜ਼ੋਰ ਜੀ, ਕਾਂਗਰਸ ਦਾ ਹੀ ਲੱਗਣ ਡਿਆ।
ਤੇ ਫਿਰ ਮ- ਤੁਹਾਡਾ ਕੀ ਮਨ ਕਿਉਂ ਆਂਦਾ ਵੀ ਕਾਂਗਰਸ ਦਾ?
ਕਾਂਗਰਸ ਦਾ ਤਾਂ
ਸਾਰੇ ਕਹਿਣ ਦੇ ਕਾਂਗਰਸ ਦਾ ਜ਼ੋਰ ਆ ਤੇ ਫਿਰ ਕਾਂਗਰਸ ਦਾ ਹੀ ਹੋਣਾ।
ਕਿਹੜਾ ਕਿਹੜਾ ਪਿੰਡ ਤੁਹਾਡਾ?
ਆਪਣਾ ਬੱਬਰ ਵਾਲੀ ਕਲਾ।
ਆਮ ਆਦਮੀ?
ਆਮ ਆਦਮੀ ਵੀ ਠੀਕ ਆ।
ਆਮ ਆਦਮੀ ਪਿਛਲੇ ਝਾੜੂ ਫੇਰ ਲਿਆ, ਐਰਕੀ ਪਤਾ ਨਹੀਂ ਕੀ ਕਰਦੀ
ਐਰਕੀ ਨਹੀਂ ਫਿਰਨ ਦੇਣਾ ਝਾੜੂ, ਮੈਨੂੰ ਲੱਗਦੀ ਗੱਲ ਐਰਕੀ ਝਾੜੂ ਨਹੀਂ ਜੇ ਫਿਰਨਾ।
ਝਾੜੂ ਨਹੀਂ ਫਿਰਨਾ।
ਨਹੀਂ ਫਿਰ।
ਕਿਸ ਤਰ੍ਹਾਂ ਦਾ ਵੋਟਾਂ ਦਾ ਮਾਹੌਲ ਆ?
ਵੋਟਾਂ ਦਾ ਮਾਹੌਲ ਠੀਕ ਹੀ ਆ।
ਕਿਹਦਾ ਜ਼ੋਰ ਲੱਗਣ ਡਿਆ?
ਇਮਾਨਦਾਰੀ ਬਸ ਇਦਾਂ ਹੀ ਆ ਸਾਰੇ ਹੀ।
ਕਿਹੜੀ ਪਾਰਟੀ ਦਾ?
ਜ਼ਿਆਦਾ ਵੈਸੇ ਆਮ ਪਾਰਟੀ ਦਾ ਜ਼ੋਰ ਹੈ ਸਾਡੇ ਇਲਾਕੇ ਪਿੰਡ 'ਚ, ਬਾਕੀ ਦਾ ਪਤਾ ਨਹੀਂ ਸਾਨੂੰ।
ਕਿਹਦੀ ਹਵਾ ਆ ਵੋਟਾਂ 'ਚ?
ਹਵਾ ਤਾਂ ਤੇਈ ਤਰੀਕ ਨੂੰ ਪਤਾ ਲੱਗੇ ਕਿਹਦੀ ਕਿਹਦੀ ਹਵਾ ਹੈ।
ਨਹੀਂ, ਤੇਈ ਨੂੰ ਤਾਂ ਰਿਜ਼ਲਟ ਆਉਣਾ, ਵੋਟਾਂ ਤਾਂ ਵੀਹ ਨੂੰ ਪੈਣੀਆਂ ਵਾ।
ਵੋਟਾਂ ਤਾਂ ਸਾਰੇ ਕੈਂਡੀਡੇਟ ਕਹਿੰਦੇ ਅਸੀਂ ਅੱਗੇ ਅੱਗੇ, ਤਾਂ ਸਮਾਂ ਦੱਸੋ ਕਿਹਦੀ ਬਣੇਗਾ।
ਤੇ ਜ਼ੋਰ ਕਿਹਦਾ ਵਾ?
ਦੋ ਹਜ਼ਾਰ ਬਾਈ ਚ ਕਹਿੰਦੇ ਸੀ ਕਿ ਫਲਾਣੀ ਸਰਕਾਰ ਦਾ ਜ਼ੋਰ ਹੈ, ਉਹਦਾ ਅਗਲੇ ਬਾਨਵੇਂ ਲੈ ਗਏ ਸੀ।
ਹੁਣ ਐਤਕਾ ਕਿਹਦਾ ਜ਼ੋਰ ਆ? ਆਪਾਂ ਗੱਲ ਡੇਰੇ ਦੀ ਕਰੀਏ।
ਡੇਰਾ ਬਾਬਾ ਨਾਨਕ ਦੀ ਤਰਕੋਨਾ ਜਿਹਾ ਮੁਕਾਬਲਾ ਚੱਲਣ ਡਿਆ, ਕਹਿ ਨਹੀਂ ਸਕਦੇ ਆਪਾਂ ਕਿਸ ਦੇ ਬਾਰੇ।
ਹਾਂ। ਤਰਕੋਨਾ ਕਿਹਦਾ ਕਿਹਦਾ?
ਕਿ ਗੁਰਦੀਪ ਸਿੰਘ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਦੀ ਮਿਸਸ ਤੇ ਸਰਦਾਰ ਰਵੀਕਰਨ ਸਿੰਘ ਕਾਹਲੋਂ ਭਾਜਪਾ ਵੱਲੋਂ।
ਹਵਾ ਕਿਹਦੀ ਆ?
ਹਵਾ ਮੈਕਸਿਮਮ ਬਰਾਬਰ ਹੀ ਕਹਿ ਸਕਦੇ ਆ।